ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਅਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ ਤਾਂ ਉੱਥੇ ਸੀ। ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਅਤੇ ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ 'ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, 25-30 ਬੰਦੇ ਆਏ ਹੋਣੇ ਆ।